ਜੀ ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਆਪਾਂ ਤਿਆਰ ਹੋ ਗਏ ਸੀ, ਚੱਲੇ ਸਕੂਲ। ਤੇ ਨਵਰੀਤ ਕੌਰ ਨੂੰ ਆਪਾਂ ਅੱਜ ਨਹੀਂ ਲੈ ਕੇ ਜਾਂਦੇ ਕਿਉਂਕਿ ਇਹ ਹਜੇ ਠੀਕ ਨਹੀਂ। ਫਿਰ ਅਸੀਂ ਕਿਹਾ ਚੱਲ ਅੱਜ ਮੈਂ ਕਿਹਾ ਛੁੱਟੀ ਮਰਵਾ ਦਿੰਦੀ ਹਾਂ, ਹੋਰ ਕੀ ਆ, ਫਿਰ ਉੱਥੇ ਬੈਠੀ ਰਹਿੰਦੀ ਆ। ਨਵਰੀਤ ਠੀਕ ਹੋ ਗਈ ਹੁਣ? ਖਿਚੜੀ ਤੇ ਨਦਾ ਦੇਈ ਚੱਲ। ਲਓ ਜੀ, ਤੜਕੇ ਜਲਦੀ ਜਲਦੀ ਆਪਾਂ ਬਲੌਗ ਦੀ ਜਿਹੜੀ ਸਟਾਰਟਿੰਗ ਕੀਤੀ ਸੀਗੀ ਮੌਕੇ ਜੇ ਤੇ ਬਸ ਜਾਣੀ ਕੀ ਕਰਕੇ ਗਈ ਸੀ ਸਟਾਰਟਿੰਗ ਤੇ। ਹੁਣ ਆ ਗਏ, ਆ ਕੇ ਮਸ਼ੀਨ ਇੱਕ ਵਾਰੀ ਚਲਾਤੀ ਤੇ ਮਸ਼ੀਨ ਖੜ ਵੀ ਗਈ। ਮੈਂ ਚਾਹ ਪੀਣ ਲੱਗ ਗਈ ਤੇ ਵਿਚਾਰੀ ਗਾਂ ਰੰਭੀ ਜਾਂਦੀ, ਜਿਵੇਂ ਕਿਹਾ ਸੀ ਕੱਲ ਦੱਸਿਆ ਸੀ, ਵਿਚਾਰਾ ਬੱਚਾ ਜਿਹੜਾ ਮਰ ਗਿਆ ਹੈ।
ਨਹੀਂ, ਢਿੱਡ ਦੀਆਂ ਅੰਦਰ ਹੈ।
ਹੋਰ।
9 ਮਹੀਨੇ ਢਿੱਡ 'ਚ ਰੱਖਿਆ ਵਿਚਾਰਾ।
ਜੇ ਬੋਲਦੀ ਨਹੀਂ, ਪਤਾ ਤਾਂ ਲੱਗਦਾ ਹੀ ਆ।
ਰਾੜ ਪਾਵੇ ਰਿੰਗੇ ਕੀ ਬਾਹਲਾ ਰਿੰਗਿਆ ਦੋ।
ਬੱਚਾ ਵੀ ਰਿੰਗਿਆ ਜਦੋਂ ਹੋਇਆ?
ਬੱਚਾ ਹੀ।
ਅੱਛਾ।
ਰਿੰਗਿਆ ਦੋ ਵਾਰੀ।
ਇੱਕ ਮਿੰਟ। ਹੈਂ? 11 ਵਜੇ?
10 ਵਜੇ, 9 ਵਜੇ। ਰੋਟੀ ਖਾ ਕੇ ਰੋਟੀ ਉੱਠ ਗਿਆ ਸੀਗਾ। ਇਹ ਖਾਈ ਜਾਂਦੇ ਸੀਗੇ। ਠੀਕ ਆ।
ਮੰਮਾ ਜੀ।
ਇਹ ਤਾਂ ਦਾਦੀ ਨੇ ਅੱਜ ਖੜਖੜਾ ਕਰ ਕਰ ਬੰਬ।
ਕੀ ਕਹਿੰਦੀ ਸੀ ਪੁੱਤ?
ਮੈਂ
ਹੁਣ ਖਾ ਲਾ ਜੇ ਖਾਣੀ ਤਾਂ ਹੋਰ।
ਵਾਰੀ ਵਾਰੀ ਨਾ ਹੁਣ ਖਾਈ ਚੱਲ ਪੁੱਤ।
ਓ ਮੰਮਾ ਯਾਰ।
ਦੱਸ ਮੈਨੂੰ ਕੀ ਕਹਿਣਾ ਹੈ?
ਕੁਝ ਨਹੀਂ, ਮੈਂ ਤਾਂ ਕਹਿੰਦੀ ਸੀ ਅੱਜ ਇੱਕ ਦੋ ਪਲੇਟਾਂ ਮੈਂ ਖਾ ਲਈਆਂ ਖਿਚੜੀਆਂ ਦੀਆਂ ਤੇ ਬਸ।
ਅੱਜ ਕਾਹਦੀ ਸਬਜ਼ੀ ਬਣਾਉਣੀ ਹੈ?
ਫੇਰ ਕੀ ਆ?
ਮੇਥੇ।
ਆਲੂ।
ਆਲੂ ਉਹਦੇ ਚ।
ਮੰਮਾ ਯਾਰ ਪਾ ਲੈਂਦੇ, ਤੂੰ ਤਾਂ ਕਿਹਾ ਸੀ ਜਿੰਨਾ ਦੀ ਕਰੋ।
ਹਾਂ, ਭੁਰਜੀ ਬਣਾ।
ਮੰਮਾ, ਇੱਧਰ ਦੇਖ ਲਓ ਸ਼ਕੀਨੀ ਨੂੰ।
ਕੁੜੀਏ, ਹੀਲ ਨਾ ਡਿੱਗ ਪੈਂਗੀ, ਰਹਿਣ ਦੇ।
ਨਹੀਂ ਡਿੱਗਦੀ, ਮੇਰੇ ਉਹਦੇ।
ਪੈਨਸਲ ਕਿੱਥੋਂ ਚੱਕੀ ਹੈ ਫੇਰ ਨਵੀਂ?
ਬਾਈ, ਆ ਕੱਚੀਆਂ ਮਸਾਲਾ ਸਾਰੇ ਗੰਦੀਆਂ ਲੱਗਦੀਆਂ।
ਲੱਗਦੀਆਂ ਗੰਦੀਆਂ ਤੈਨੂੰ। ਗਾਂ ਅੱਜ ਸੁਬਾਹ ਦੀ ਬੰਨ੍ਹੀ ਆ ਬਾਹਰ?
ਤੜਕੇ ਬੰਨ੍ਹੇ। ਅੱਜ ਸੁੰਬਰ ਕੇ ਨਹੀਂ ਗਏ। ਆਰੇ ਤੇ ਕਿਹੜਾ ਕੂੜਾ ਖਿੜਿਆ।
ਤੇ ਅੱਜ ਹਾਏ ਧੁੱਪ ਕਿੰਨੀ, ਇੰਨੀ ਗਰਮੀ ਹੈਗੀ।
ਤੇ 12 ਹੋਰ ਮੈਂ ਤਾਂ
ਹਨਾ? ਹੁਣੇ ਕਿੰਨੀ ਕਰੜੀ ਧੁੱਪ ਹੈ ਕੁੜੇ, ਹਜੇ ਤਾਂ ਜਨਵਰੀ ਚੱਲੀ ਜਾਂਦੀ ਹੈ।
ਪਤਾ ਆਇਆ ਸੌ ਦੇ ਦੇ, ਮੈਨੂੰ ਤਾਂ ਲੋਈ ਜੀ, ਮੈਂ ਕਿਹਾ ਇੱਥੇ ਮੈਨੂੰ ਤਾਂ ਗਰਮੀ ਆਈ ਹੈ। ਦੂਰਾ ਕਰਕੇ ਧਰੀ ਰੱਖਿਆ ਕਰ।
ਹੁਣ ਇਹ ਧੁੱਪੇ ਬੈਠਿਆ ਨਹੀਂ ਜਾਂਦਾ ਗਾ।
ਆ ਹੁਣ ਛਾਂ ਆ ਗਈ।
ਮੈਨੂੰ ਤਾਂ ਲੱਗਦਾ ਬੱਦਲ ਬੁੱਦਲ ਬਾਈ ਹੋਣੀ ਹੋਊਗੀ ਜਿਹੜਾ ਆਏ ਹਨਾ। ਹੈਂ?
ਆਂਹਦੇ ਆ ਕਿ 5-6 ਦਿਨ ਮੀਂਹ ਪੈਣਾ। ਦੇਖੋ।
ਦੇ ਦੇ।
ਹੈਂ? ਚੱਕ ਲੈ, ਪੀ ਲਾ।
ਜਾ ਪੁੱਤ, ਪੀ ਲੋ ਚਾਹ।
ਗੇੜਾ ਜਿਹਾ ਖਾ ਕੇ ਮੁੜ ਗਈ, ਭੱਲ ਕੀ ਲੈਣਾ।
ਜੀ ਕਰਦਾ ਏਸੀ ਛੱਡ ਕੇ
ਕੋਲ ਕਿਹੜੇ ਵੇਲੇ ਦੀ ਮੇਥੀ ਚੀਰਨ ਲੱਗੀ ਰਹੀ।
ਖਾਓਗੇ ਬੂਟਾਂ ਨੂੰ?
ਤੈਨੂੰ ਕਿਹੜੀ ਖਾ ਲੈਂਦੇ ਬੱਚਿਆਂ ਨੂੰ।
ਤੇ ਸਾਡੇ ਜਾਨ ਮੰਮਾ ਮੈਂ ਤੇਰੇ ਪਿੱਛੇ।
ਨਹੀਂ ਖਾਂਦੀ।
ਦਾਦੀ ਜੀ ਨੂੰ ਪੁੱਛਦੇ ਆ ਕੀ ਕਰ ਰਹੇ ਆ। ਦਾਦੀ ਜੀ, ਕੀ ਕਰਦੇ ਹੋ?
ਹਾਂਜੀ। ਪੁੱਤ, ਨਾਲ ਤਾਂ ਮੈਂ ਖਬਰਾਂ ਸੁਣਦੀ ਐ ਤੇ ਨਾਲੇ ਬਿੰਦ ਕੋਟੀ ਤੇ ਬੈਠੀ ਐ ਹੁੰਦੀ ਐ।
ਠੀਕ ਹੈ, ਕੰਮ ਤਾਂ ਕਰ ਲਿਆ ਪਰ ਬੈਗ ਇੱਥੇ ਹੀ ਛੱਡ ਗਈ। ਚਲੋ ਮੰਮਾ ਨੂੰ ਪੁੱਛਦੇ ਆ। ਮੰਮਾ ਤਾਂ ਗਾਈਆਂ ਹੀ ਬੰਨ੍ਹਦੇ ਸੀ, ਪਰ ਪੁੱਛਦੇ ਆ, ਕੁਛ ਗੱਲਬਾਤ ਕਰਦੇ ਆ ਮੰਮਾ ਨਾਲ ਵੀ। ਮੰਮਾ ਜੀ,
ਹਾਂ ਪੁੱਤ।
ਕੁਛ ਬੋਲੋ ਤੁਸੀਂ ਵੀ।
ਕੀ ਬੋਲਾਂ ਮੈਂ? ਕੱਲ ਖਰਾਕਾਂ ਸਿੱਟਦੀ ਆ ਗਾਈਆਂ ਨੂੰ, ਫੇਰ ਕੱਪੜੇ ਧੋਣੇ ਆ।
ਠੀਕ ਹੈ ਫਿਰ।
ਮੰਮਾ, ਬੋਲੋ ਕੁਛ ਤੁਸੀਂ ਵੀ। ਉਹ ਕਿੱਧਰ ਗਿਆ ਉਹ?
ਆ ਬਣਾਇਆ, ਪਤਾ ਨਹੀਂ ਕੀ ਬਣਾਇਆ ਸਮਰੀਤ ਨੇ।
ਕੀ ਧਾਮਾ।
ਓਏ।
ਆਹ ਖਰਾਕ ਹੈ ਜਰਸੀ ਦੀ।
ਜਰਸੀ ਦੀ ਆਹ।
ਦੂਜੀ ਦੀ ਕਿੱਥੇ ਆ?
ਮੰਮਾ, ਮੰਮਾ ਜੀ, ਐ।
ਕਿੱਥੋਂ ਲਾਇਆ ਘਰੋਂ? ਹਾਂ, ਕਿੱਥੋਂ?
ਕੋਟ ਦਾ ਖੱਟਾ ਹੈ।
ਇਹ ਹੋਰ ਆ? ਮੈਂ ਪੁੱਤ ਛੇੜੀ ਨਾ।
ਛੇੜਦੀ ਨਹੀਂ। ਆਹ ਦੇਖੋ, ਉਵੇਂ ਹੋਰ ਜਾਗਾ, ਪਰ ਹੁਣ ਕਿਵੇਂ ਲੱਗਦਾ ਨਾ ਸੋਹਣਾ ਜਿਹਾ।
ਐਲੋਵੀਰਾ ਲੈ ਕੇ ਆਈ ਆ ਮੰਮੀ ਪੇਕਿਆਂ ਤੋਂ।
ਹੁਣ ਕਿਵੇਂ ਜਿਹਾ ਲੱਗਦਾ ਨਾ ਸੋਹਣਾ ਜਿਹਾ। ਬਲੌਗ ਦੇ ਵਿੱਚ ਹੀ ਲੱਗਦਾ ਕਿਉਂਕਿ ਮੈਂ ਫਲੈਸ਼ ਜਗਾਈ ਹੈ। ਉਧਰ ਵੀ ਦੇਖੋ ਕਿੰਨਾ ਸੋਹਣਾ ਲੱਗਦਾ। ਇੱਥੇ ਪਹਿਲਾਂ ਪੱਟਿਆ ਤੇ ਬਾਅਦ ਚੋਂ ਆਹ ਲਾਇਆ ਤੇ ਬਾਅਦ ਚੋਂ ਉਹਦੇ ਉੱਤੇ ਮਾੜਾ ਮੋਟਾ ਜਿਹਾ ਪਾਣੀ ਪਾਤਾ ਦਾਦੀ ਨੇ। ਕੀ? ਉਹ ਤਾਂ ਖੇਡਣ ਗਈ ਆ,
ਆਹ ਦਰਜੇ ਉਹਨਾਂ ਦੇ ਕੋਠੇ ਤੇ।
ਕੋਠੇ ਤੇ ਫਿਰਦੀ ਆ।
ਨਹੀਂ ਤਾਂ ਦੱਸ ਨਹੀਂ।
ਉਹ ਵਿਚਾਰੀ ਗਾਂ ਕੱਲੀ ਰਹਿ ਗਈ।
ਹਮ।
ਫਸਟ ਨੰਬਰ ਤੇ ਜਿਹੜੀ ਆ ਵੱਛਾ ਮਰ ਗਿਆ, ਫਸਟ ਨੰਬਰ ਤੇ ਉਹ ਵਾਲੀ ਜਿਹਨੂੰ ਮੰਮਾ ਨੀਰਾ ਪਾ ਰਹੀ ਹੈ, ਨੀਰਾ ਪਤਾ ਨਹੀਂ ਖੁਰਾਕ।
ਚਲੋ ਕੱਪੜੇ ਧੁੱਪ ਗਏ। ਨਵੂ ਪਹਿਲਾਂ ਦਿਖਾਈ ਜਾਂਦੀ ਸੀਗੀ ਐਲੋਵੀਰਾ ਤਾਂ ਵੈਸੇ ਆਪਣੇ ਦੂਜਾ ਵੀ ਹੈਗਾ, ਇਹ ਮੰਮੀ ਕਹਿੰਦੀ ਕਿ ਖੱਟਾ ਖੱਟਾ ਜਿਹਾ ਐਲੋਵੀਰਾ ਹੈਗਾ ਇਹ, ਤੇ ਮੰਮੀ ਤਾਂ ਇਹ ਬਣਾ ਕੇ ਖਾ ਖੂ ਲੈਂਦੀ, ਅਸੀਂ ਤਾਂ ਨਹੀਂ ਕੋਈ ਵੀ ਖਾਂਦੇ ਹੁੰਦੇ। ਮੇਰੇ ਵਰਗੀ ਮੂੰਹ ਤੇ ਤਾਂ ਬੇਸ਼ੱਕ ਲਾ ਲੇ ਜਾਂ ਵਾਲਾਂ ਤੇ ਲਾ ਲੇ ਇਹਨੂੰ ਐਲੋਵੀਰੇ ਨੂੰ। ਤੇ ਮੰਮੀ ਤੇ ਇਹਦੀ ਕੱਢ ਕੇ ਨਾ ਗੁੱਦ ਜੀ ਤੇ ਕਦੇ ਬਣਾਉਂਦੀ ਹੁੰਦੀ ਹੈਗੀ, ਇਹਦੀ ਸਬਜ਼ੀ ਜੀ ਬਣਾ ਲੈਂਦੇ, ਪਤਾ ਨਹੀਂ ਕਿਉਂ ਲਾਲਾਂ ਜਿਹੀ ਵਾਲੀ ਹੁੰਦੀ ਹੈ, ਪਤਾ ਨਹੀਂ ਕਿਵੇਂ ਮੰਮੀ ਨੂੰ ਸਵਾਦ ਲੱਗਦੀ ਹੈ। ਤੇ ਇੱਕ ਭੈਣ ਕਹਿੰਦੀ ਸੀਗੀ ਕਿ ਤੁਸੀਂ ਆਟੇ 'ਚ ਕਿਵੇਂ ਗੁੰਨਦੇ ਹੁੰਦੇ ਹੋਗੇ, ਉਹ ਵਾਲੀ ਰੈਸਪੀ ਯਾਨੀ ਕਿ ਕਿਵੇਂ ਬਣਾਉਣੇ ਤੁਸੀਂ ਪਰੌਂਠੇ ਦਿਖਾਇਓ। ਆਪਣੇ ਕਿਸੇ ਛੁੱਟੀ ਵਾਲੇ ਦਿਨ ਹੀ ਬਣਨਗੇ ਤੇ ਜ਼ਰੂਰ ਦਿਖਾਵਾਂਗੇ। ਹਾਂਜੀ, ਕੀ ਹੈ, ਪਤਲੇ ਕੱਪੜੇ ਪਾਈ ਬੈਠਾ। ਮੰਮੀ ਲੈ ਕੇ ਆਈ ਆਪਦੇ ਪੇਕਿਆਂ ਤੋਂ ਗਿਫਟ ਐਲੋਵੀਰਾ।
ਹੈਂ?
ਹਾਂ।
ਕੀ ਪਾਉਂਦੇ ਆਟੇ 'ਚ?
ਮੂਲੀਆਂ।
ਅੱਛਾ।
ਆ ਕੀ ਹੈ?
ਇਹ ਫਟਕੜੀ ਆ, ਮੇਰੇ ਪਰਸ 'ਚ ਵੀ ਪਈ ਹੈ ਫਟਕੜੀ, ਉਹ ਕੱਢ ਕੇ ਲਿਆਈ, ਭਿਉਂ ਕੇ ਰੱਖਣੀ ਆ ਮੈਂ।
ਉਦੋਂ ਮੇਰੇ ਮਗਰੋਂ ਯਾਦ ਆਈ ਜਦੋਂ ਤੂੰ ਮੈਨੂੰ ਆਖਿਆ। ਮੈਂ ਕਿਹਾ ਮੈਂ ਇੱਕ ਦਿਨ ਇੱਕ ਲਿਫਾਫੇ ਜਿਹੇ 'ਚ ਵੇਖੀ ਸੀ ਵੀ ਇਹ ਫਟਕੜੀ ਆ, ਕੁਛ ਤਾਂ ਖਿੱਲ ਕਰ ਲਈ ਸੀ, ਕੁਛ ਪਈ ਸੀ।
ਚੌਲਾਂ ਦੇ ਦੋ ਕੁ ਚਮਚੇ ਤੇ ਵਿੱਚ ਹੀ ਫਟਕੜੀ ਭਿਉਣੀ ਆ।
ਅੱਛਾ, ਭਿਉਣੀ ਆ।
ਉਹ ਵੀ ਭਿਉਂ ਦੇ ਬੇਸ਼ੱਕ ਦੀ ਰਗੜ ਕੇ ਪਾ ਲੂੰਗੀ ਸੁਬਾਹ, ਮੈਡਮ ਤਾਂ ਕਹਿੰਦੀ ਸੀ ਭਿਉਂ ਦੀ।
ਅੱਛਾ।
ਤੇ ਉਹ ਬਸ ਤੜਕੇ ਚੌਲ ਅੱਡ ਕੱਢ ਦੇਣੇ, ਉਹ ਪੁਣ ਕੇ ਫੇਰ ਲਾਉਣਾ ਮੂੰਹ ਤੇ,
ਹੂੰ। ਅੱਛਾ।
ਰਾਤ ਨੂੰ ਲਾਉਣਾ। ਫਿਰ ਬਾਅਦ ਚ ਜਿਹੜੇ ਉਹ ਦਿੱਤੇ ਉਹਨੇ ਨਾਈਟ ਕਰੀਮ ਜੀ ਉਹ ਲਾਉਣੀ।
ਅੱਛਾ।
ਕੀ ਹੋ ਗਿਆ? ਹਾਂਜੀ, ਟਾਈਮ ਹੋ ਗਿਆ 6:30 ਦਾ। ਕੰਮ ਕਾਰ ਆ ਜਿਹੜੇ ਆਪਣੇ ਚੱਲੀ ਜਾਂਦੇ ਆ। ਕੱਪੜੇ ਮੈਂ ਸਕੂਲੋਂ ਆ ਕੇ ਮਸ਼ੀਨ 'ਚ ਪਾਏ ਹੋਏ ਆ, ਵੈਸੇ ਤਾਂ ਧੋਤੇ ਗਏ ਸੀ ਪਰ ਇਹ ਹੁਣ ਆਈ ਨਹੀਂ ਲੇਟ, ਤਾਂ ਕਰਕੇ ਫਿਰ ਮੈਨੂੰ ਐ ਹੁੰਦਾ ਜਿਸ ਦਿਨ ਮਸ਼ੀਨ ਚਲਾਈ ਹੈ ਚਲ ਮੈਂ ਧੋਈ ਦਿੰਦੀ ਆ। ਇੰਨੇ ਬਲੂੰਗੜੇ ਆ ਨਾ ਸਾਡੇ ਘਰੇ, ਤਾਂ ਕਰਕੇ ਪਸ਼ੂ ਵੀ ਮੈਨੂੰ ਲੱਗਦਾ ਬਿਮਾਰ ਵਗੈਰਾ, ਗੰਦ ਬਹੁਤ ਪਾਉਂਦੇ ਆ ਇਹ। ਦਿਨੇ ਤਾਂ ਹੋ ਜਾਂਦੀ ਵੀ ਪੂਰੀ ਗਰਮੀ ਐ, ਐਵੇਂ ਲੱਗਦਾ ਵੀ ਗਰਮੀ ਆ ਗਈ। ਇਸ ਵੇਲੇ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜਾਂਦਾ। ਅੱਜ ਮੇਰਾ ਸਿਰ ਵੀ ਇੰਨਾ ਦੁਖੀ ਜਾਂਦਾ ਬਾਹਲਾ ਜ਼ਿਆਦਾ। ਤੇ ਵਿੱਚ ਹੀ ਕੱਪੜੇ ਚੱਲੀ ਜਾਣਗੇ ਤੇ ਵਿੱਚ ਹੀ ਮੈਂ ਪੋਚਾ ਲਾ ਦਾਂ। ਮੰਮੀ ਕਹਿੰਦੀ ਅੰਦਰ ਪੋਚਾ ਹੀ ਲਾ ਦੇ, ਮੈਂ ਟਾਲ ਜੀ ਕੱਢਦੀ ਸੀ ਵੀ ਛੱਡ ਪਰੇ ਮੈਥੋਂ ਨਹੀਂ ਲੱਗਦਾ। ਫਿਰ ਮੈਂ ਆਖਿਆ ਚੱਲ ਹਜੇ ਮਸ਼ੀਨ ਚੱਲੀ ਜਾਂਦੀ ਹੈ, ਖੜ ਗਈ, ਚੱਲ ਤੇਰਾ ਗੇੜਾ ਹੋਰ ਘੁਮਾਈ ਜਾਵਾਂ। ਤੇ ਪੋਚਾ ਵੀ ਲਾ ਹੀ ਲਈਏ। ਹਜੇ ਸਬਜ਼ੀ ਬਣੀ ਜਾਂਦੀ ਆ ਤੇ ਫਿਰ ਰੋਟੀ 'ਚ ਹਜੇ ਟਾਈਮ ਹੈ, ਫਿਰ ਤਾਂ ਕਰਕੇ ਉਨੇ ਚਿਰ ਦੇ ਵਿੱਚ ਮੈਂ ਪੋਚਾ ਲਾ ਦੂੰਗੀ।
ਹਫਤਾ ਹੋ ਗਿਆ ਇਹਨਾਂ ਨੂੰ, ਹਫਤੇ ਤੋਂ ਵੀ ਜ਼ਿਆਦਾ ਹੋ ਗਏ। ਦੇਖ ਲਓ, ਇੱਧਰਲੇ ਪਾਸੇ ਜਿਹੜੀ ਮੁਰਝਾਈ ਆ, ਦੇਖ ਆ ਸਾਰੇ ਏਡੇ ਸੋਹਣੇ ਸੋਹਣੇ ਹੁਣ ਫੁੱਲ ਨਿਕਲ ਰਹੇ ਨੇ। ਤਾਂ ਤਾਜ਼ੀ ਨਿਕਲੇ ਅੱਜ, ਕਿੱਡੇ ਸੋਹਣੇ ਫਲਾਵਰ ਆ ਦੇਖੋ। ਸਾਰਾ ਭਰ ਜੂਗਾ ਹੁਣ, ਇਹਦੇ ਪੱਤੇ ਦਿਖਣੋਂ ਹਟ ਜਾਣਗੇ ਤੇ ਆ ਕੰਡਿਆਂ ਜਿਹੇ ਦੇ ਉੱਪਰ ਆ ਜਿਹੜੇ ਫਲਾਵਰ ਆ ਜਾਣਗੇ। ਈ ਡਿੱਗ ਪੈਣਾ ਸੀ ਹੱਥ 'ਚੋਂ ਫੋਨ ਇੱਕਦਮ ਫਿਸਲ ਗਿਆ। ਅੱਜ ਕੋਈ ਵੀ ਕੱਪੜੇ ਆ ਜਿਹੜੇ ਆਪਾਂ ਅੰਦਰ ਨਹੀਂ ਪਾਏ ਹੈਗੇ, ਕਿਉਂਕਿ ਐਵੇਂ ਐਵੇਂ ਕੱਪੜੇ ਵੀ ਤਾਂ ਕਰਕੇ ਨਹੀਂ ਅੰਦਰ ਪਾਏ ਹੈਗੇ ਗੇ, ਕਿਉਂਕਿ ਹੁਣ ਜਿਹੜਾ ਐਨੀ ਵੀ ਚਲੋ ਤਰੇਲ ਤਾਂ ਜ਼ਰੂਰ ਪੈਂਦੀ ਆ, ਪਰ ਐਵੇਂ ਆ ਵੀ ਧੁੱਪ ਨਿਕਲ ਆਊਗੀ ਤੜਕੇ, ਮੁੜ ਕੇ ਫਿਰ ਚੱਕ ਧਰ ਜਾਣੀ ਕਿ ਬਾਹਰ ਪਾਉਣੇ ਪੈਂਦੇ ਆ, ਤਾਂ ਕਿ ਮੈਂ ਆਪੇ ਸੁੱਕ ਹੀ ਜਾਣਗੇ। ਜਿਵੇਂ ਕਹਿੰਦੇ ਹੁੰਦੇ ਕਿਹੜਾ ਇੱਕ ਇੱਕ ਸੂਟ ਆ ਗਈ ਬੇਟੇ, ਵੀ ਇੱਕ ਇੱਕ ਸੂਟ ਹੁੰਦਾ ਹਨਾ, ਵੀ ਮੁੜ ਕੇ ਪਾਉਣ ਨੂੰ ਨਹੀਂ ਥਿਆਉਣਾ। ਸਾਰਿਆਂ ਦੇ ਤਿੰਨ ਤਿੰਨ ਚਾਰ ਚਾਰ ਸੂਟ ਲੱਗੇ ਹੁੰਦੇ ਆ। ਹਾਂਜੀ।
ਮੇਰੀ ਮਨਰੀਤ ਮੈਮ ਨੇ ਕਿਹਾ ਸੀ ਕਿ ਟਿੱਕਾ ਲਾ ਕੇ।
ਟਿੱਕਾ ਲਾ ਕੇ ਆਇਓ, ਕੋਈ ਨਹੀਂ ਲਾ ਲਾਂਗੇ, ਹਜੇ ਇਹਨਾਂ ਦੇ ਵੀ ਸੂਟ ਬਣਾਉਣੇ ਪੈਣਗੇ। ਹਾਂਜੀ ਬੀਬੀ।
ਕੀ ਕਰਦੀ ਹੁਣ?
ਮੇਰੀ ਸਾਸੂ ਮਾਈ ਕਹਤੀ ਕਿ ਪੋਚਾ ਲਾਈਏ, ਕਹਿੰਦੀ ਸਾਡਾ ਕਮਰਾ ਗੰਦਾ ਹੋਇਆ ਪਿਆ। ਇਹਨਾਂ ਨੇ ਦਵਾਈ ਦਵੂਈ ਡੋਲੀ ਹੈਗੀ, ਉਹਦੇ ਦਾਗ ਜੇ ਪਏ ਪਏ ਆ।
ਦਵਾਈ ਕਿਹੜੀ ਰੋਟੀ ਹੁਣ?
ਪੀਣ ਪੂਣ ਵਾਲੀ ਡੋਲੀ ਹੋਊਗੀ ਕੋਈ ਸ਼ੀਸ਼ੀ। ਮੈਂ ਤਾਂ ਵੈਸੇ ਟਾਲ ਵੜਦੀ ਸੀ, ਮੇਰਾ ਸਿਰ ਇੰਨਾ ਦੁਖੀ ਜਾਂਦਾ ਅੱਜ ਵਾਲਾ, ਐ ਨਾ ਐ ਤਾਂਹ ਨੂੰ ਵੀ ਨਹੀਂ ਹੁੰਦਾ ਹੈ।
ਤਾਲੇ ਮਾਰੇਂਗੀ।
ਫਿਰ ਮੈਂ ਕੀ ਕਰਾਂ?
ਉਹਦੇ ਕਮਰੇ 'ਚ ਹੀ ਲਾ ਦੇ।
ਉਹਦੇ ਕਮਰੇ 'ਚ ਲਾ ਦਾਂ?
ਦੋ ਲੀਰਾਂ ਵਲੇਟ ਲਿਆ ਉੱਥੇ, ਭਿਉਂ ਕੇ ਮਾਰ।
ਬੀਬੀ ਕਹਿੰਦੀ ਦੋ ਲੀਰਾਂ ਵਲੇਟ ਕੇ ਲਾ ਦੇ ਉਹਦੇ ਕਮਰੇ 'ਚ, ਕਹਿੰਦੀ ਛੱਡ ਪਰੇ। ਇੱਕ ਸਾਸੂ ਮਾਤਾ ਕਹਿੰਦੀ ਪੋਚਾ ਲਾ, ਇੱਕ ਕਹਿੰਦੀ ਛੱਡ ਖਹਿੜਾ ਹੈ।
ਆਪ ਲਾ ਦੇ।
ਵਾਹ, ਐਸੀ ਹੈ ਮੇਰੀ ਦਾਦੀ ਸਾਸ। ਕਦੇ ਕਦੇ ਤਾਂ ਮੇਰੀ ਹਮੇਤ ਕਰਾ ਜਾਂਦੀ ਹੈ, ਕਰਾਈ ਦਿੰਦੀ ਹੈ, ਪਰ ਦਾਦੀਆਂ ਦਾ ਹਮੇਤ ਕਰਾ ਦਿੰਦੀ ਆ।
ਇੱਧਰਲੇ ਪਾਸੇ।
ਸੱਸੇ, ਮੇਰੀ ਸੱਸੇ ਵੀ ਅੱਛੀ ਹੈ। ਤੇ ਤੂੰ ਭੈਣੇ ਘਰੇ ਸੀ ਅੱਜ ਤੇ ਤੂੰ ਝਾੜੂ ਨਹੀਂ ਮਾਰਿਆ ਰੂਮ ਦੇ ਵਿੱਚ। ਮੈਂ ਤੈਨੂੰ ਕਹਿ ਕੇ ਗਈ ਸੀ ਕਿ ਝਾੜੂ ਮਾਰੀਂ। ਭੁੱਲ ਗਈ। ਤੇ ਖਾਣਾ ਨਾ ਭੁੱਲੀਂ, ਖਾਣਾ ਨਾ ਭੁੱਲੀਂ। ਦੋ ਵਾਰੀ ਖਿਚੜੀ ਖਾ ਲਈ, ਖਾਣਾ ਨਾ ਭੁੱਲੀਂ, ਖਾਣਾ ਨਹੀਂ। ਚੱਲ ਲੱਗ ਗਿਆ ਨੱਚਣ। ਵੀ ਐਤਕੀਂ ਅਸੀਂ ਪਰਮਿਸ਼ਨ ਲਵਾਂਗੇ, ਦੇਖਾਂਗੇ, ਆਪਾਂ ਵਲੌਗ ਬਣਾਵਾਂਗੇ, ਫੰਕਸ਼ਨ ਵਾਲੇ ਦਿਨ ਦਿਖਾਵਾਂਗੇ ਤੁਹਾਨੂੰ।
ਕੱਚੀ ਆ ਗਈ।
ਵਿੱਚ ਸੋਹਣੇ ਦੀਆਂ ਮੇਖਾਂ।
ਆਹ ਲਈ ਸਾਨੂੰ ਪਾਣੀ ਪਿਆ ਦੇ। ਫੇਰ ਉਹ ਨਹੀਂ ਦਿੱਤੀ ਦੂਜੀ ਵਾਰ। ਟੋਪੀ ਦੇ ਨਹੀਂ ਸਕਦੀ।
ਹਾਂਜੀ, ਹੁਣ ਮੈਂ ਲੱਗੀ ਆ ਡੈਡੀ ਜੀ ਦਾ ਵਲੌਗ ਬਣਾਉਣ। ਚਲੋ ਉਧਰ ਇੱਕ ਪੱਕਾ। ਡੈਡੀ ਜੀ, ਰਾਤ ਨੂੰ ਪੱਠੇ?
ਤੇ ਹੋਰ ਸੁਬਾਹ ਨੂੰ, ਸੁਬਾਹ ਵਾਸਤੇ ਪਾਉਣੇ।
ਸੁਬਾਹ ਫਿਰ ਉੱਠ ਕੇ 5:30 ਵਜੇ ਉਦੋਂ ਗਾਈਆਂ ਬੰਨ੍ਹ ਦਿੰਦੇ ਆ ਪੁੱਤ, 5:30, 5:45 ਵਜੇ।
ਅੱਛਾ। ਅੱਛਾ, ਠੀਕ ਹੈ।
ਤੇ ਤੂੰ ਕਿਵੇਂ ਰਿਹਾ ਅੱਜ, ਠੀਕ ਰਿਹਾ?
ਹੂੰ, ਤਾਂ ਠੀਕ ਸੀ।
ਦਿਨੇ ਤਾਂ ਨਹੀਂ ਦੁਖਿਆ ਢਿੱਡ?
ਢਿੱਡ ਤਾਂ, ਢਿੱਡ ਨਹੀਂ ਦੁਖਿਆ ਅੱਜ, ਬਸ ਕੱਲ ਖੰਘ ਹੀ ਬਾਹਲੀ ਆਉਂਦੀ ਆ।
ਖੰਘ ਵਾਲੀ ਦਵਾਈ ਲੈ ਲਈ ਸੀ?
ਹਾਂ, ਲੈ ਲਈ ਸੀ, ਦੋ ਵਾਰੀ ਲੈ ਲਈ ਸੀ। ਇੱਕ ਮੈਂ ਪਹਿਲਾਂ ਮੈਂ ਲੈ ਲਈ, ਜਦੋਂ ਆਏ, ਲੈ ਕੇ ਆਏ ਉਦੋਂ ਲੈ ਲਈ ਮੈਂ, ਤੇ ਇੱਕ ਮੈਂ ਚਾਹ ਪੀਣ ਤੋਂ ਬਾਅਦ ਜਾਂ ਫਿਰ ਖਿਚੜੀ ਖਾਣ ਤੋਂ ਬਾਅਦ ਲੈਤੀ ਸੀ।
ਅੱਛਾ।
ਉਦੋਂ ਲੈ ਲਈ ਫਿਰ ਮੈਂ।
ਹੁਣ ਸਵੇਰੇ ਨਹੀਂ ਛੁੱਟੀ ਮਾਰਨੀ ਸਕੂਲ ਤੋਂ।
ਸਵੇਰੇ ਤਾਂ ਜਾਊਂਗੀ, ਬਾਅਦ ਚ ਫੇਰ ਛੁੱਟੀ। मम्मा, मुझे अंदर जाना है।
2 ਮਿੰਟ ਰੁਕ ਜਾ ਬਈ। ਹਜੇ ਨਹੀਂ ਜਾ।
ਮੰਮਾ, ਹਜੇ ਨਹੀਂ ਜਾ ਸਕਦੇ ਅੰਦਰ?
5 ਮਿੰਟ ਰੁਕ ਜਾ ਬਈ, ਬੀਬੀ ਨੂੰ ਵੀ ਲੁਕੋ ਕੇ ਆਈ ਹਾਂ ਰਜਾਈ 'ਚ, ਤੇ ਮੈਨੂੰ ਸੁੱਕ ਜਾਂਦੇ, ਹੁਣ ਮੈਂ ਪੋਚਾ ਲਾਤਾ।
ਓਕੇ। ਹਾਂ ਮੰਮਾ, ਮੈਂ ਅੰਦਰ ਜਾਣਾ ਸੀ।
ਕੋਈ ਨਹੀਂ, ਰੁਕ ਕੇ ਜਾ ਵੜੀਂ ਫਿਰ ਹੁਣ।
ਸਾਡਾ ਤਾਂ ਜਾ ਵੜੂੰ।
ਬਰਾਂਡਾ ਸਾਰਾ ਗਿੱਲਾ ਹੈਗਾ, ਪੈੜਾਂ ਪੂੜਾਂ ਜਿਹੀਆਂ ਨਹੀਂ ਕਰਦੀਆਂ ਗਾ।
ਪੈੜਾਂ ਨਹੀਂ ਮੈਂ, ਪੈੜਾਂ
ਪੈੜਾਂ ਹੋਣਗੀਆਂ ਜਦੋਂ ਗਿੱਲਾ ਪੁੱਤ।
ਦਾਦੀ, ਓ ਯਾਰ ਮੈਂ ਕੋਈ ਨਾ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਪਾਉਣਾ।
2 ਮਿੰਟ ਵੇਟ ਕਰੋ। ਇਹਨੇ ਕਿਹੜੇ ਗੋਹੇ ਸੁੱਟੇ ਹੈਗੇ?
ਪਤਾ ਨਹੀਂ ਆ ਵਾਲੇ।
ਹੈਂ?
ਪਤਾ ਨਹੀਂ।
ਆ ਮੰਮੀ ਨੇ ਗਹਾਰੇ ਵਾਲੇ ਸੁੱਟੇ ਹੋਣਗੇ ਨਾ, ਸੁੱਕਣੇ ਪਾ ਰੱਖੇ, ਧੁੱਪ ਸੀ।
ਇੱਕ ਉਹ ਸੀ, ਇੱਕ ਆਹ ਸੀ।
ਭੁਰਜੀ।
ਜਮਾ ਸਿਰਾ ਗੱਲਬਾਤ ਨਹੀਂ ਆ, ਪਾਣੀ ਡੋਲੂਗੀ ਉਹ।
ਪਾਣੀ ਨਾ ਡੋਲ ਦੇ ਵੀ। ਆ ਦੇਖ, ਇਹਨੂੰ ਹੀਲ ਤੇ ਹੀ ਰਾਜੇ ਦੀ। ਛੱਡਦੀ ਨਹੀਂ ਖਹਿੜਾ ਫਿਰ।
ਮੈਨੂੰ ਕਿਆ ਹੈ, ਪਾਉਂਦੇ ਕਰੋ।
ਹੁਣ ਹੀਲ ਪਾਉਣ ਦਾ ਟਾਈਮ ਹੈ, ਹੁਣ ਸ਼ੂਜ਼ ਪਾਇਆ ਕਰ।
ਮੰਮਾ ਜੀ, ਮੰਮਾ ਜੀ, ਤੁਹਾਨੂੰ ਪਤਾ, ਮੈਂ ਕਿਹਾ ਵੀ ਜਦੋਂ ਦੁਪਹਿਰ ਹੁੰਦੀ ਉਦੋਂ ਤਾਂ ਕੱਲੀਆਂ ਪਾ ਲਿਆ ਕਰ, ਪਰ ਸ਼ਾਮ ਨੂੰ ਵੀ ਆਹੀ ਪਾਈ ਫਿਰਦੀ ਆ। ਸ਼ਾਮ ਨੂੰ ਜਰਾਬਾਂ ਵੀ ਨਹੀਂ ਪਾਉਂਦੀ।
ਉਹੀ ਤਾਂ ਗੱਲ ਹੈ।
ਦਾਦੀ ਇਹਨੂੰ ਇਹਦੇ ਨਹੀਂ ਪੈਰ ਫੜਦੇ।
ਹਾਂ, ਤੇਰੇ ਵੱਲ।
ਆਹ ਦੇਖ ਲੈ, ਆਪਣੇ ਸੌਕਸ ਪਾਈਆਂ ਹੋਈਆਂ।
ਮੈਂ ਵੀ।
ਆਪਾਂ ਤਾਂ ਆਪਣੇ ਲਾਉਂਦੇ ਇੱਕ ਮਿੰਟ।
ਮੈਂ ਤਾਂ ਆਪ ਨਹੀਂ ਲਾਉਂਦੀ ਹੁੰਦੀ ਸੌਕਸ। ਮੈਂ ਸਕੂਲੋਂ ਆ ਕੇ ਉਹ ਚੇਂਜ ਕਰਕੇ ਘਰ ਵਾਲੀਆਂ ਜਿਹੜੀਆਂ ਪੁਰਾਣੀਆਂ ਪਾਈਆਂ, ਘਰੇ ਆ ਕੇ ਪੁਰਾਣੀਆਂ
ਦੁਪਹਿਰੇ ਹੀ ਲਾਉਂਦੀ ਹੁੰਦੀ ਆ ਮੈਂ ਤਾਂ। ਬਸ ਬਾਅਦ ਚ ਤਾਂ ਮੈਂ ਪਾ ਲੈਂਦੀ।
ਚਲੋ ਜੀ, ਖਾਈਏ ਭੁਰਜੀ। ਭੁੱਖ ਬਹੁਤ ਲੱਗੀ ਹੋਈ ਹੈ।
ਮੰਮਾ, ਜੈਸਮੀਨ ਨੇ ਵੀ ਆਹੀ ਬਣਾਇਆ।
ਜੈਸਮੀਨ ਕੇ ਨੇ? ਓਕੇ।
ਮੈਂ ਆ ਬੈਠੀ, ਮੈਂ ਤਾਂ ਆਪ ਮੈਂ ਚੱਪਲਾਂ ਵੀ ਲਾ।
ਲਓ ਜੀ, ਟਾਈਮ ਹੋ ਗਿਆ 8:15 ਦਾ ਤੇ ਆਪਾਂ ਕੰਮ ਕਾਰ ਨਿਬੇੜ ਲਏ ਸੀਗੇ। ਆਪਾਂ ਚੱਲੇ ਉੱਧਰ ਪਾਲੇ ਕੇ ਘਰੇ, ਮਾਮਾ ਜੀ ਆਏ ਨੇ ਤੇ ਮੰਮੀ ਕਹਿੰਦੀ ਚਲੋ ਹੁਣ ਕੰਮ ਕਾਰ ਤਾਂ ਨਿਬੜ ਗਏ, 10 ਮਿੰਟ ਗੱਲਾਂ ਬਾਤਾਂ ਕਰੇ ਆਉਣੇ ਆ। ਦਿਖਾਈ ਵੈਸਲੀਨ ਵਾਲੀ। ਦੇਖੋ ਭਾਈ ਕਿੱਡੀ ਵੱਡੀ।
ਕਿੱਡੀ ਵੱਡੀ ਆ ਨਾ ਮੰਮਾ।
ਪਾਲੇ, ਪਾਲੇ, ਮੈਨੇ ਇੱਕ ਮਿੰਟ ਪਾਲੇ। ਆਹ ਪੈਕਿੰਗ ਕਿੰਨੇ ਦੀ ਲਿਆਂਦੀ ਆ? 10 ਰੁਪਿਆ ਦੀ ਵੀ ਵੱਧ ਆ ਇਹ।
ਮੈਂ ਬੁੱਲ੍ਹਾਂ ਤੋਂ ਹੀ ਲਾਦਾ।
ਰਾਜੇ। ਰਾਜੇ ਆ। ਇੱਥੇ ਚੜੇ ਖੜੇ ਆ।
ਲੋਕਾਂ ਨੂੰ ਅੱਧੀ ਰਾਤ ਹੋ ਗਈ ਸੁੱਤੇ ਪਏ ਨੂੰ।
Please come in.
ਸਾਡੇ ਵਰਗੇ ਸੜਕਾਂ ਤੇ। ਕੁੜੀ ਆ ਜਾ ਨੀਚੇ। ਕੁਛ ਆਪਣੇ ਇੱਧਰਲੀ ਸਾਰੇ ਆਂਢੀ ਗੁਆਂਢੀ ਸਹੀ ਹਾਂ, ਰੋਟੀ ਪਾਣੀ ਖਾ ਲੈਂਦੇ ਆ। ਆਪਾਂ ਸਾਡੇ ਲੇਟ।
ਨਹੀਂ, ਰੋਟੀ ਤਾਂ ਆਪਾਂ ਵੀ ਟਾਈਮ ਖਾ ਲੈਂਦੇ।
ਨਹੀਂ, ਆਪਣੇ ਨਾਲ ਇੱਕ ਜਣੇ ਨੂੰ ਵਾਸੀ ਆਈ, ਸਾਰੇ ਟੱਬਰ ਨੂੰ ਵਾਸੀ ਆ ਜਾਂਦੀ ਆ।
ਇੰਨਾ ਵੀ ਅੱਜ ਇੱਧਰ ਆ ਗਏ ਆਪਾਂ।
ਨਹੀਂ, 8 ਵਜੇ ਨੂੰ।
ਸਾਰੀ ਇਸ ਨਾਲ ਹੀ ਲੈ ਗਈ ਵਾਸੀ।
ਸੱਚੀ?
ਧੱਕੇ ਨਾਲ। ਮੰਮੀ ਕਿਸ ਦੇ ਹਾਏ ਜਲਦੀ ਚ।
ਉਧਰ ਦੇਖ ਲਾ, ਉਧਰ ਵਾਲੇ ਪਾਸੇ। ਮੇਰੇ ਡੌਗੀ।
ਹੜਦ ਨਹੀਂ ਯਾਰ, ਕਿਉਂ ਵੱਜ ਉਂਗਾ। ਚੁੱਪ ਕਰ ਜਾ ਕਰ, ਰੌਲਾ ਨਹੀਂ ਪਾਈਦਾ ਹੁੰਦਾ। ਸਿੰਮੂ।
ਸਿੰਮੂ।
ਚਾਂਟੇ ਪੈਣਗੇ ਫਿਰ ਤੁਹਾਡੇ।
ਠੱਪ ਠੱਪ ਲਾਈ ਕਿਵੇਂ ਪੈਰਾਂ ਨੂੰ।
ਮੇਰੇ ਡੌਗੀ ਸ਼ੌਗੀ।
ਤੜਕੇ ਸਕੂਲ ਜਾਣ ਵੇਲੇ ਬਣਾਈ ਮੂੰਹ ਜਾ।
ਉਦੋਂ ਤੜਕੇ ਕਿਵੇਂ ਕਹਿੰਦੀ?
ਫਿਰ ਭੰਨੂ।
ਪਹਿਲਾਂ ਤਾਂ ਤੇ ਫੇਰ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਹਾਏ ਸੱਚ
ਜਦੋਂ ਮੈਂ ਕਹਤਾ ਵੀ ਉੱਠ ਖੜੋ, 6 ਵੱਜ ਗਏ, ਨੂਰ ਨਾਲ ਦੀ ਨਾਲ ਰੋਣ ਲੱਗ ਗਈ, ਹਾਏ ਮੇਰਾ ਢਿੱਡ ਦੁਖਦਾ ਹੈ। ਮੈਨੂੰ ਪਤਾ ਲੱਗ ਗਿਆ ਲਾਉਂਦੀ ਤਾਂ ਬਹਾਨੇ ਛੁੱਟੀ ਮਾਰਦੀ ਮੈਂ।
ਬਹਾਨੇ ਸੀ ਅੱਜ ਦੇ ਕੋਲ।
ਮਰੀ ਜਾਂਦੇ ਆ।
ਉਹ ਵੀ ਮਰੀ ਜਾਂਦੇ ਆ।
ਸੌ ਖਾ ਤੂੰ ਵਿੱਦਿਆ ਪੜ੍ਹਾਈ।
ਬਾਹਲੀ ਸਿਆਣੀ ਆ। ਮੰਮੀ ਪਿੱਛੇ ਕੱਲੀ ਰਹਿ ਗਈ।
ਹੈਂ?
ਕੱਲੀ ਰਹਿ ਗਈ ਪਿੱਛੇ।
ਮੈਂ ਦੇਖਾ ਕਿੱਦੇ ਘਰ।
ਓ ਵਾਹਿਗੁਰੂ।
ਹਾਏ ਹਾਏ। ਤਾਂ ਬਸ ਗੱਲ ਇਹ ਨਹੀਂ ਮੈਨੂੰ ਵੀ ਆਈ
ਤੁਹਾਡਾ ਕਾਮਲਿਆਂ ਦਾ।
ਬਸ ਕਹਿੰਦੇ ਹੋ ਗਿਆ। ਮਾਮਾ ਸੁਣਾਉਂਦਾ ਨਾ ਗੱਲਾਂ।
ਹੋਰ ਬਸ ਮਾਮੇ ਨਾਲ ਗੱਲਾਂ ਬਾਤਾਂ ਕਰਦੇ ਆਪਾਂ ਵਲੌਗ ਨਹੀਂ ਬਣਾਇਆ। ਓਏ ਸੱਚ ਲੀਡ ਚੱਕ ਲਿਆਂਦੀ।
ਹਾਂ।
ਤੇ
ਮੈਂ ਤਾਂ ਚਾਰ ਹੈ।
ਹਾਂ, ਚੌਲ ਭਿਉਣੇ ਆ ਮੈਂ। ਤੇ ਗੱਲਾਂ ਬਾਤਾਂ ਚੱਲਦੇ ਸੀਰੀਅਸ ਮੈਟਰ, ਘਰ ਦੀ ਕਬੀਲਦਾਰੀ ਦੀਆਂ ਗੱਲਾਂ ਬਾਤਾਂ। ਤੇ ਵਲੌਗ ਬਣਾਉਣਾ ਸਹੀ ਨਹੀਂ ਲੱਗਿਆ। ਉਹ ਜਾਣੀ ਕਿ ਗੱਲਾਂ ਬਾਤਾਂ ਜੀ ਮਸਤ ਰਹੇ ਆਪਦਿਆਂ ਚ। ਹੁਣ ਆਉਂਦੇ ਹੋਏ ਬਸ ਅੱਧਾ ਪੌਣਾ ਘੰਟਾ ਲਾਇਆ ਏ।
ਸ਼ੌਗੀ। ਨੀ ਮੇਰੇ ਡੌਗੀ ਸ਼ੌਗੀ, ਨੀ ਮੇਰੇ ਡੌਗੀ ਸ਼ੌਗੀ।
ਕੀ ਹੋ ਗਿਆ?
ਮੈਂ ਕੁੱਤਾ ਯਾਰ, ਮੈਂ ਕਿਹਾ ਕੁੱਤਾ ਹੁੰਦਾ।
ਹਾਂਜੀ, ਕਰੀਏ ਵਲੌਗ the and ਫਿਰ। ਲਓ ਜੀ, ਫਿਰ ਆਪਾਂ ਉਧਰੋਂ ਆ ਗਏ ਸੀ। ਬੱਚੇ ਪੀ ਰਹੇ ਚਾਹ ਪਾਣੀ, ਚਾਹ ਪਾਣੀ ਨਹੀਂ, ਦੁੱਧ ਵਿਦ ਕਾਫੀ, ਹਨਾ। ਲਓ ਜੀ, ਆਪਾਂ ਇਸ ਦੇ ਨਾਲ ਹੀ ਆਪਣੇ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਜਿਹੜੇ ਸਾਡੇ ਸੋਹਣੇ ਸੋਹਣੇ ਵਲੌਗ ਹੈ ਇੰਜੋਏ ਕਰ ਸਕੋ।